ਤਿਉਹਾਰਾਂ ਦੇ ਸੀਜ਼ਨ ਦੇ ਵਿੱਚ ਖਾਸ ਤੌਰ ਤੇ ਦੀਵਾਲੀ ਦਾ ਤਿਉਹਾਰ ਜਿਵੇਂ ਜਿਵੇਂ ਨੇੜੇ ਆ ਰਿਹਾ, ਤਾਂ ਉਵੇਂ ਹੀ ਲੋਕਾਂ ਦਾ ਉਤਸ਼ਾਹ ਕਾਫੀ ਜ਼ਿਆਦਾ ਜਿਹੜਾ ਕਿ ਵੱਧ ਰਿਹਾ ਤੇ ਇਸ ਦੌਰਾਨ ਲੋਕ ਜਿਹੜੇ ਕਿ ਦੀਵਾਲੀ ਤੋਂ ਪਹਿਲਾਂ ਵੀ ਤੇ ਬਾਅਦ 'ਚ ਵੀ ਕਾਫੀ ਦਿਨ ਪਟਾਕੇ ਚਲਾਉਣਾ ਪਸੰਦ ਕਰਦੇ ਨੇ। ਪਰ ਤੁਹਾਨੂੰ ਦੱਸ ਦਿੰਦੇ ਹਾਂ ਕਿ ਪਟਾਕਿਆਂ ਦਾ ਧੂੰਆਂ ਸਿਰਫ ਹਵਾ ਦੇ ਲਈ ਹੀ ਨਹੀਂ, ਤੁਹਾਡੇ ਫੇਫੜਿਆਂ ਦੇ ਲਈ ਵੀ ਬਹੁਤ ਖਤਰਨਾਕ ਹੈ। ਦੀਵਾਲੀ ਦੇ ਤਿਉਹਾਰ ਤੋਂ ਪਹਿਲਾਂ ਹੀ ਦਿੱਲੀ ਵਿੱਚ ਪ੍ਰਦੂਸ਼ਣ ਦਾ ਪੱਧਰ ਚਿੰਤਾਜਨਕ ਤੌਰ ਤੇ ਵੱਧ ਰਿਹਾ ਹੈ ਤੇ ਜਿਸ ਕਰਕੇ ਸਿਹਤ ਮਾਹਿਰਾਂ ਨੇ ਲੋਕਾਂ ਨੂੰ ਸਾਵਧਾਨ ਰਹਿਣ ਅਤੇ ਖਾਸ ਤੌਰ ਤੇ ਬੱਚਿਆਂ, ਬਜ਼ੁਰਗਾਂ ਅਤੇ ਦਮਾ ਜਾਂ ਫਿਰ ਦਿਲ ਦੀ ਬਿਮਾਰੀ ਵਾਲਿਆਂ ਲਈ ਵਿਸ਼ੇਸ਼ ਧਿਆਨ ਰੱਖਣ ਦੀ ਅਪੀਲ ਕੀਤੀ ਹੈ। ਇਹ ਸਿਰਫ ਦਿੱਲੀ ਦੀ ਗੱਲ ਨਹੀਂ, ਹਰ ਇੱਕ ਸ਼ਹਿਰ ਦੇ ਵਿੱਚ ਲੋਕਾਂ ਨੂੰ ਸਾਵਧਾਨ ਰਹਿਣਾ ਚਾਹੀਦਾ ਹੈ। ਸੁਪਰੀਮ ਕੋਰਟ ਨੇ ਹਾਲਾਂਕਿ ਗ੍ਰੀਨ ਪਟਾਕਿਆਂ ਦੇ ਸੀਮਿਤ ਇਸਤੇਮਾਲ ਦੀ ਇਜਾਜ਼ਤ ਦਿੱਤੀ ਹੈ, ਪਰ ਡਾਕਟਰਾਂ ਦਾ ਕਹਿਣਾ ਹੈ ਕਿ ਪ੍ਰਦੂਸ਼ਣ ਦਾ ਪ੍ਰਭਾਵ ਇੰਨਾ ਵੱਧ ਹੈ ਕਿ ਇਹ ਫੇਫੜਿਆਂ ਲਈ ਖਤਰਾ ਬਣ ਸਕਦਾ ਹੈ। ਪਟਾਕਿਆਂ ਦਾ ਸਿਹਤ ਤੇ ਬਹੁਤ ਵੱਡਾ ਪ੍ਰਭਾਵ ਹੁੰਦਾ ਹੈ। ਫੋਰਟਿਸ ਹਸਪਤਾਲ ਸ਼ਾਲੀਮਾਰ ਬਾਗ ਦੇ ਡਾਕਟਰ ਵਿਕਾਸ ਮੌਰਿਆ ਨੇ ਦੱਸਿਆ ਕਿ ਪਟਾਕਿਆਂ ਤੋਂ ਨਿਕਲਣ ਵਾਲੀ ਜ਼ਹਿਰੀਲੀ ਗੈਸ ਅਤੇ ਬਰੀਕ ਧੂੜ ਫੇਫੜਿਆਂ ਦੇ ਵਿੱਚ ਡੂੰਘਾਈ ਤੱਕ ਦਾਖਲ ਹੋ ਜਾਂਦੀ ਹੈ, ਜਿਸ ਦੇ ਨਾਲ ਅਸਥਮਾ, ਬ੍ਰੌਂਕਾਈਟਿਸ, ਨਿਮੋਨੀਆ ਵਰਗੀਆਂ ਸਮੱਸਿਆਵਾਂ ਪੈਦਾ ਹੋ ਸਕਦੀਆਂ ਹਨ। ਉਹਨਾਂ ਨੇ ਕਿਹਾ, ਜਿਹੜੇ ਲੋਕਾਂ ਨੂੰ ਸਾਹ ਲੈਣ ਜਾਂ ਫਿਰ ਦਿਲ ਨਾਲ ਜੁੜੀਆਂ ਬਿਮਾਰੀਆਂ ਹਨ, ਉਹ ਉੱਚ ਪ੍ਰਦੂਸ਼ਣ ਵਾਲੇ ਦਿਨਾਂ 'ਚ ਘਰੋਂ ਬਾਹਰ ਜਾਣ ਤੋਂ ਬਚਣ। ਜੇ ਜਾਣਾ ਲਾਜ਼ਮੀ ਹੋਵੇ ਤਾਂ N95 mask ਪਹਿਨੋ, ਘਰ ਦੀਆਂ ਖਿੜਕੀਆਂ ਬੰਦ ਰੱਖੋ ਅਤੇ ਏਅਰ ਪਿਉਰੀਫਾਇਰ ਦੀ ਵਰਤੋਂ ਕਰੋ। ਪ੍ਰਦੂਸ਼ਣ ਨਾਲ ਫੇਫੜਿਆਂ ਤੇ ਬਹੁਤ ਗੰਦਾ ਪ੍ਰਭਾਵ ਹੁੰਦਾ ਹੈ। ਜੀਟੀਬੀ ਹਸਪਤਾਲ ਦੀ ਡਾਕਟਰ ਅੰਕਿਤਾ ਗੁਪਤਾ ਨੇ ਦੱਸਿਆ ਕਿ ਪਟਾਕਿਆਂ ਦਾ ਧੂੰਆਂ ਹਵਾ ਦੇ ਵਿੱਚ ਪਹਿਲਾਂ ਤੋਂ ਮੌਜੂਦ ਧਾਤੂ ਕਣਾਂ ਅਤੇ ਗੰਧਕ ਯੌਗਿਕਾਂ ਨੂੰ ਹੋਰ ਖਤਰਨਾਕ ਬਣਾ ਦਿੰਦਾ ਹੈ। ਇਹ ਫੇਫੜਿਆਂ ਵਿੱਚ ਸੋਜ ਪੈਦਾ ਕਰ ਸਕਦਾ ਹੈ ਅਤੇ ਉਹਨਾਂ ਦੀ ਸਮਰੱਥਾ ਘਟਾ ਸਕਦਾ ਹੈ। ਤੇ ਉਹਨਾਂ ਨੇ ਕਿਹਾ ਕਿ PM 2.5 ਨਾਮਕ ਇਹ ਬਹੁਤ ਹੀ ਛੋਟੇ ਕਣ ਫੇਫੜਿਆਂ ਵਿੱਚ ਫਸ ਜਾਂਦੇ ਹਨ, ਜਿਸ ਨਾਲ ਸਾਹ ਲੈਣ ਵਿੱਚ ਤਕਲੀਫ, ਖੰਘ ਅਤੇ ਅਸਥਮਾ ਦੇ ਦੌਰੇ ਵੱਧ ਸਕਦੇ ਨੇ। ਪਾਣੀ ਅਤੇ ਹਾਈਡਰੇਸ਼ਨ ਬਹੁਤ ਜ਼ਿਆਦਾ ਮਹੱਤਵਪੂਰਨ ਹੈ। ਜੀ ਹਾਂ, ਪ੍ਰਦੂਸ਼ਣ ਦੇ ਦੌਰਾਨ ਭਰਪੂਰ ਪਾਣੀ ਪੀਣਾ ਬਹੁਤ ਜ਼ਰੂਰੀ ਹੈ। ਉਹਨਾਂ ਨੇ ਡਾਕਟਰ ਦੇ ਵੱਲੋਂ ਕਿਹਾ ਗਿਆ, ਜ਼ਹਿਰੀਲੀ ਹਵਾ ਸਰੀਰ ਦੇ ਸਾਹ ਮਾਰਗ ਨੂੰ ਸੁਕਾ ਦਿੰਦੀ ਹੈ ਅਤੇ ਸੋਜ ਵਧਾਉਂਦੀ ਹੈ। ਜ਼ਿਆਦਾ ਪਾਣੀ ਪੀਣਾ ਸਰੀਰ ਨੂੰ ਡਿਟੌਕਸ ਕਰਨ ਦਾ ਸਭ ਤੋਂ ਆਸਾਨ ਤਰੀਕਾ ਹੈ। ਵਾਹਨਾਂ ਦਾ ਧੂੰਆਂ, ਨਿਰਮਾਣ ਧੂੜ ਅਤੇ ਪਰਾਲੀ ਸਾੜਨਾ ਪਹਿਲਾਂ ਹੀ ਹਵਾ ਨੂੰ ਖਰਾਬ ਕਰ ਚੁੱਕੇ ਹਨ ਤੇ ਹੁਣ ਜੇ ਦੀਵਾਲੀ ਤੇ ਪਟਾਕੇ ਚੱਲਣਗੇ ਤਾਂ AQI air quality index ਕਈ ਦਿਨਾਂ ਦੇ ਲਈ ਗੰਭੀਰ ਸ਼੍ਰੇਣੀ ਵਿੱਚ ਪਹੁੰਚ ਸਕਦਾ ਹੈ।
ਵਾਤਾਵਰਣ ਵਰਕਰ ਭਾਵਰੀਨ ਕੰਦਾਰੀ ਨੇ ਕਿਹਾ, ਗ੍ਰੀਨ ਪਟਾਕੇ ਕਹਿਣ ਨਾਲ ਹਵਾ ਘੱਟ ਦੂਸ਼ਿਤ ਨਹੀਂ ਹੋ ਜਾਂਦੀ। ਉਹਨਾਂ ਚੇਤਾਵਨੀ ਦਿੱਤੀ ਕਿ ਇੱਕ ਵਾਰ ਜਦੋਂ ਸਰਦੀਆਂ ਦੀ ਸੀਮਾ ਪਰਤ ਡਿੱਗ ਜਾਂਦੀ ਹੈ ਤੇ ਪ੍ਰਦੂਸ਼ਕ ਜ਼ਮੀਨ ਤੇ ਕਰੀਬ ਫਸ ਜਾਂਦੇ ਹਨ, ਤਾਂ ਸੀਮਿਤ ਪਟਾਕਿਆਂ ਦੇ ਉਦਯੋਗ ਨਾਲ ਵੀ ਕਈ ਦਿਨਾਂ ਤੱਕ ਹਵਾ ਗੁਣਵੱਤਾ ਖਤਰਨਾਕ ਹੋ ਸਕਦੀ ਹੈ। ਤਾਂ ਚੰਗੀਆਂ ਸਿਹਤ ਆਦਤਾਂ ਬਣਾਈ ਰੱਖਣਾ, ਜਿਵੇਂ ਕਿ ਬਹੁਤ ਸਾਰਾ ਪਾਣੀ ਪੀਣਾ, ਸੰਤੁਲਿਤ ਖੁਰਾਕ ਖਾਣਾ, ਨਿਯਮਿਤ ਤੌਰ ਤੇ ਕਸਰਤ ਕਰਨਾ, ਇਮਿਊਨ ਸਿਸਟਮ ਨੂੰ ਮਜ਼ਬੂਤ ਕਰ ਸਕਦਾ ਹੈ ਅਤੇ ਪ੍ਰਦੂਸ਼ਣ ਦੇ ਨਾਲ ਸੰਬੰਧਿਤ ਬਿਮਾਰੀਆਂ ਪ੍ਰਤੀ ਵਿਰੋਧ ਵਧਾ ਸਕਦਾ ਹੈ। ਸਾਹ ਜਾਂ ਫਿਰ ਦਿਲ ਦੀਆਂ ਸਮੱਸਿਆਵਾਂ ਲਈ ਪਹਿਲਾਂ ਹੀ ਦਵਾਈ ਲੈ ਰਹੇ ਲੋਕਾਂ ਨੂੰ ਖਾਸ ਤੌਰ ਤੇ ਚੌਕਸ ਰਹਿਣਾ ਚਾਹੀਦਾ ਹੈ। ਮਾਹਰ ਬਿਨਾਂ ਕਿਸੇ ਰੁਕਾਵਟ ਦੇ ਤੈਅ ਇਲਾਜ ਜਾਰੀ ਰੱਖਣ ਅਤੇ ਲੱਛਣ ਵਿਗੜਨ ਤੇ ਤੁਰੰਤ ਡਾਕਟਰ ਨਾਲ ਸਲਾਹ ਕਰਨ ਦੀ ਸਿਫਾਰਿਸ਼ ਕਰਦੇ ਹਨ। ਤਾਂ ਜੇਕਰ ਤੁਸੀਂ ਵੀ ਕਿਸੇ ਚੀਜ਼ ਤੋਂ ਪੀੜਿਤ ਹੋ ਤਾਂ ਡਾਕਟਰ ਕੋਲ ਇੱਕ ਵਾਰੀ ਜ਼ਰੂਰ ਜਾਓ ਤੇ ਇਸ ਦੀਵਾਲੀ ਤੁਸੀਂ ਵੀ ਇੱਕ ਪ੍ਰਣ ਲੈ ਸਕਦੇ ਹੋ ਕਿ ਤੁਸੀਂ ਇਸ ਵਾਰ ਪਟਾਕੇ ਨਹੀਂ ਚਲਾਉਂਗੇ ਜਾਂ ਫਿਰ ਉਸ ਦੀ ਗਿਣਤੀ ਘਟਾ ਸਕਦੇ ਹੋ।